ਜੈ ਭੀਮ, ਜੈ ਭਾਰਤ। ਜੋ ਬੀਤੇ ਦਿਨੀਂ 26 ਜਨਵਰੀ ਵਾਲੇ ਦਿਨ ਅੰਮ੍ਰਿਤਸਰ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਹਥੌੜੇ ਮਾਰੇ ਗਏ। ਇਸ ਰੋਸ ਦੇ ਵਜੋਂ ਡਾਕਟਰ ਅੰਬੇਡਕਰ ਜੀ ਨੂੰ ਫੋਲੋ ਕਰਨ ਵਾਲੇ ਲੋਕ, ਅੰਬੇਡਕਰਾਈਟ ਲੋਕ, ਸ਼ਡਿਊਲਡ ਕਾਸਟ ਭਾਈਚਾਰਾ ਅੱਜ ਮੈਦਾਨ ਦੇ ਵਿੱਚ ਨੇ। ਪੂਰਾ ਦਿਨ ਭਰ ਪ੍ਰੋਟੈਸਟ ਚੱਲਦੇ ਰਹੇ, ਬਹੁਤ ਸਾਰੇ ਸ਼ਹਿਰ ਬੰਦ ਕੀਤੇ ਗਏ, ਰੋਡ ਬੰਦ ਕੀਤੇ ਗਏ, ਸੜਕਾਂ ਬੰਦ, ਬਾਜ਼ਾਰ ਬੰਦ ਕੀਤੇ ਗਏ। ਤੇ ਅੱਜ ਇਸ ਵੇਲੇ ਅਸੀਂ, ਰਾਤ ਦਾ ਵੇਲਾ ਹੈ ਤੇ ਇਸ ਵੇਲੇ ਜ਼ਿਲ੍ਹਾ ਜਲੰਧਰ ਤੇ ਵਿਧਾਨ ਸਭਾ ਹਲਕਾ ਫਿਲੌਰ ਦਾ ਪਿੰਡ ਹੈ ਧੁਲੇਤਾ। ਧੁਲੇਤਾ ਦੇ ਵਿੱਚ ਅੱਜ ਰਾਤ ਵੇਲੇ ਵੀ ਪ੍ਰੋਟੈਸਟ ਚੱਲ ਰਿਹਾ। ਇਸ ਵੇਲੇ ਡਾਕਟਰ ਅੰਬੇਡਕਰ ਭਵਨ ਦੇ ਵਿੱਚ ਅਸੀਂ ਹਾਂ ਤੇ ਡਾਕਟਰ ਅੰਬੇਡਕਰ ਸਟੈਚੂ ਦੇ ਮੂਹਰੇ ਲੋਕ ਇਕੱਠੇ ਨੇ ਤੇ ਆਪਣਾ ਜਿਹੜਾ ਉਹ ਰੋਸ ਦਾ ਪ੍ਰਗਟਾਵਾ, ਜਿਹੜਾ ਉਹਨਾਂ ਦੀ ਸ਼ਾਂਤੀ ਭੰਗ ਹੋਈ ਆ, ਜਿਹੜਾ ਗੁੱਸਾ ਮਨ ਦੇ ਵਿੱਚ, ਉਹਦਾ ਪ੍ਰਗਟਾਵਾ ਕਰਨ ਦੇ ਲਈ ਅੱਜ ਇਸ ਵੇਲੇ ਸਟੈਚੂ ਦੇ ਕੋਲ ਨੇ।
ਭੀਮ ਰਾਓ ਅੰਬੇਡਕਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡਾ ਮਿਸ਼ਨ ਅਧੂਰਾ। ਭਾਰਤੀ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਸੰਵਿਧਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਬਾਬਾ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! NSA ਧਾਰਾ ਲਾਓ!
NSA ਲਾਓ, NSA ਲਾਓ!
ਬਾਬਾ ਸਾਹਿਬ ਤੇਰੀ ਸੋਚ ਤੇ
ਵਾਲਿਆਂ ਨੂੰ ਫਾਂਸੀ ਲਾਓ! ਫਾਂਸੀ ਲਾਓ, ਫਾਂਸੀ ਲਾਓ! ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਂਸੀ ਲਾਓ! ਫਾਂਸੀ ਲਾਓ, ਫਾਂਸੀ ਲਾਓ!
ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜੈ ਭਾਰਤ। ਅੱਜ ਅਸੀਂ ਨਗਰ ਨਿਵਾਸੀ ਪਿੰਡ ਧੁਲੇਤਾ, ਸਮੂਹ ਗ੍ਰਾਮ ਪੰਚਾਇਤ ਅਤੇ ਪਿੰਡ ਨਿਵਾਸੀ ਨੌਜਵਾਨ ਬੀਬੀਆਂ ਤੇ ਭੈਣਾਂ, ਜੋ ਕਿ 26 ਜਨਵਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਜੀ ਦੇ ਲਗਾਏ ਹੋਏ ਸਟੈਚੂ ਦੀ ਬੇਅਦਬੀ ਅਤੇ ਭੰਨ ਤੋੜ ਦੇ ਰੋਸ ਵਜੋਂ ਇਕੱਠੇ ਹੋਏ ਹਾਂ। ਸੋ ਜਿਸ ਇਸ ਘਟਨਾ ਨੇ ਸਮੁੱਚੇ ਡਾਕਟਰ BR Ambedkar Sahib ji ਦੇ ਚਾਹੁਣ ਵਾਲੇ ਅਤੇ ਉਹਨਾਂ ਦੇ ਪੈਰੋਕਾਰਾਂ ਦੇ ਹਿਰਦੇ ਵਲੂੰਧਰੇ ਗਏ ਹਨ। ਸੋ ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਕਿ ਜਿਸ ਵੀ ਵਿਅਕਤੀ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ ਜਾਂ ਇਸ ਘਟਨਾ ਦੇ ਪਿੱਛੇ ਜੋ ਵੀ ਤਾਕਤਾਂ ਹਨ, ਉਹਨਾਂ ਤੇ ਨੱਥ ਪਾਈ ਜਾਵੇ ਅਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਧਾਰਾਵਾਂ ਤਹਿਤ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਬਾਰੇ ਕੋਈ ਹੋਰ ਵੀ ਸੋਚ ਨਾ ਸਕੇ। ਸੋ ਜਿੱਥੇ ਅਸੀਂ ਡਾਕਟਰ BR Ambedkar ਭਵਨ ਪ੍ਰਬੰਧਕ ਕਮੇਟੀ ਅਤੇ ਸਾਡੇ ਨਾਲ ਸਮੂਹ ਗ੍ਰਾਮ ਪੰਚਾਇਤ ਧੁਲੇਤਾ ਹਾਜ਼ਰ ਹਨ। ਸੋ ਅਸੀਂ ਦੁਬਾਰਾ ਫਿਰ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਦੋਸ਼ੀ ਨੂੰ ਤੁਰੰਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅਤੇ ਕੋਈ ਵੀ ਅਜਿਹੀ ਘਟਨਾ ਦੇ ਬਾਰੇ ਕੋਈ ਸੋਚ ਵੀ ਨਾ ਸਕੇ। ਸੋ ਸਾਡੇ ਲਈ ਬਾਬਾ ਸਾਹਿਬ ਇੱਕ ਮਹਾਨ ਯੁੱਗ ਪੁਰਸ਼ ਨੇਤਾ ਹਨ ਅਤੇ ਜਿਨ੍ਹਾਂ ਦੇ ਬਣਾਏ ਹੋਏ ਸੰਵਿਧਾਨ ਤਹਿਤ ਸਰਕਾਰਾਂ ਚੱਲਦੀਆਂ ਹਨ, ਚਾਹੇ ਉਹ ਇੰਡੀਆ ਹੋਵੇ, ਉਹਨਾਂ ਦੇ ਫਾਲੋਅਰ ਬਾਹਰਲੀਆਂ ਸਟੇਟਾਂ ਵਿੱਚ ਵੀ ਹਨ। ਅੱਜ ਤਾਂ ਸਟੈਚੂ ਦੀ ਇੱਥੇ ਇੰਡੀਆ ਵਿੱਚ ਵੀ ਭੰਨ ਤੋੜ ਕੀਤੀ ਜਾ ਰਹੀ ਹੈ, ਪਰ ਇਹਨਾਂ ਲੋਕਾਂ ਨੂੰ ਪੜ੍ਹਨਾ ਚਾਹੀਦਾ ਹੈ ਬਾਬਾ ਸਾਹਿਬ ਬਾਰੇ ਕਿ ਉਹਨਾਂ ਨੇ ਕੀ ਸਾਡੇ ਲਈ ਕੀਤਾ, ਤੇ ਬਾਹਰਲੀਆਂ ਕੰਟਰੀਆਂ ਵੀ ਮਾਣ ਕਰਦੀਆਂ ਹਨ ਕਿ ਇਹੋ ਜਿਹਾ ਵਿਦਿਆਰਥੀ ਸਾਡੀ ਕੰਟਰੀ ਵਿੱਚ ਪੜ੍ਹ ਕੇ ਗਿਆ ਹੈ। ਅਮਰੀਕਾ ਦੇ ਰਾਸ਼ਟਰਪਤੀ ਓਬਾਮਾ ਨੇ ਵੀ ਕਿਹਾ ਸੀ, ਜੇਕਰ ਸਾਡੀ ਕੰਟਰੀ ਵਿੱਚ ਬਾਬਾ ਸਾਹਿਬ ਪੈਦਾ ਹੁੰਦੇ ਤਾਂ ਅਸੀਂ ਇਹਨਾਂ ਨੂੰ ਚੜ੍ਹਦੇ ਸੂਰਜ ਦਾ ਖਿਤਾਬ ਦੇਣਾ ਸੀ। ਤਾਂ ਉਹਨਾਂ ਨੇ ਵੀ ਬਾਬਾ ਸਾਹਿਬ ਨੂੰ ਆਦਰ ਸਤਿਕਾਰ ਅਤੇ ਹੋਰ ਸਾਰੀਆਂ ਕੰਟਰੀਆਂ ਨੇ ਦਿੱਤਾ ਹੈ। ਸੋ ਅਸੀਂ ਦੁਬਾਰਾ ਫਿਰ ਇਸ ਘਟਨਾ ਦੀ ਨਿਖੇਧੀ ਕਰਦੇ ਹਾਂ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਾਰੇ ਹੀ ਪੰਜਾਬ ਵਾਸੀਆਂ ਨੂੰ ਬੜੇ ਹੀ ਦੁਖੀ ਮਨ ਦੇ ਨਾਲ ਅੱਜ ਜੋ ਰੋਸ ਪ੍ਰਗਟਾਵਾ ਕੀਤਾ ਗਿਆ ਆ, ਸਾਡੇ ਪਿੰਡੋਂ ਵੱਧ ਤੋਂ ਵੱਧ ਨੌਜਵਾਨ ਜੋ ਕਿ ਹੈਰੀਟੇਜ ਡਾਕਟਰ ਭੀਮ ਰਾਓ ਦੇ ਸਟੈਚੂ ਨੂੰ ਭੰਨ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਜਦ ਕਿ ਸੰਵਿਧਾਨ ਨੂੰ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਜੋ ਕਿ ਪਹਿਲਾਂ ਵੀ ਸਰਕਾਰਾਂ ਕਰਦੀਆਂ ਆਈਆਂ, ਚਾਹੇ ਸੈਂਟਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ। ਸੈਂਟਰ ਸਰਕਾਰ ਨੇ ਜੋ ਕਾਨੂੰਨ ਬਣਾਏ, ਉਹਨਾਂ ਦੀਆਂ ਉਲੰਘਣਾ ਕੀਤੀਆਂ, ਸਾਡੇ ਕਿਸਾਨਾਂ ਨਾਲ ਧੱਕਾ ਕੀਤਾ, ਸਾਡੇ ਭਾਈਚਾਰਿਆਂ ਨਾਲ ਧੱਕਾ ਕਰਦੇ ਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ, ਜੋ ਵੀ ਅੱਜ ਇਹ ਬੇਅਦਬੀ ਦੀ ਘਟਨਾ ਹੋਈ ਆ, ਜੋ ਵੀ ਇਨਸਾਨ ਫੜਿਆ ਗਿਆ ਆ, ਉਸ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਉਸ ਤੋਂ ਘੱਟ ਕੋਈ ਵੀ ਸਜ਼ਾ ਨਹੀਂ ਹੋਣੀ ਚਾਹੀਦੀ। ਔਰ ਅੱਜ ਪਿੰਡ ਧੁਲੇਤਾ ਦੀ ਪੰਚਾਇਤ ਅੱਜ ਡਾਕਟਰ ਅੰਬੇਦਕਰ ਭਵਨ 'ਚ ਇਕੱਠੀ ਹੋਈ ਆ ਔਰ ਨਾਲ ਪਿੰਡ ਵਾਸੀ ਇਕੱਠੇ ਹੋਏ ਆ। ਸਾਡੇ ਨੌਜਵਾਨਾਂ ਦੇ ਹਿਰਦੇ ਵਲੂੰਧਰੇ ਗਏ, ਅਲੱਗ-ਅਲੱਗ ਧਰਨਿਆਂ 'ਚ ਜਾ ਕੇ ਰੋਸ ਪ੍ਰਦਰਸ਼ਨ ਅੱਜ ਹੋਏ ਆ। ਪਰ ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਤੂੰ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਤੇ ਆ ਗਈਆਂ, ਇਸ ਨੂੰ ਇੱਥੇ ਬੰਦ ਕਰ ਦਿਓ। ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਜੋ ਵੀ ਇਦਾਂ ਦੇ ਸ਼ਰਾਰਤੀ ਅਨਸਰ ਆ, ਇਹਨਾਂ ਦੇ ਨੱਥ ਪਾਓ। ਜੇ ਇਹ ਘਟਨਾ ਅੰਮ੍ਰਿਤਸਰ 'ਚ ਹੋਈ ਆ, ਜੇ ਕਿਤੇ ਦੁਆਬੇ 'ਚ ਹੋਈ ਹੁੰਦੀ, ਅੱਜ ਉਹ ਇਨਸਾਨ ਜਿਉਂਦਾ ਨਹੀਂ ਰਹਿਣਾ ਸੀਗਾ। ਪਰ ਅਸੀਂ ਫੇਰ ਵੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਇਨਸਾਨ ਫੜਿਆ ਗਿਆ, ਉਸ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਐਦਾਂ ਦੀ ਕੋਈ ਘਟਨਾ ਨਾ ਪੰਜਾਬ 'ਚ ਵਾਪਰੇ, ਇਹ ਸਰਕਾਰ ਦੀ ਜ਼ਿੰਮੇਵਾਰੀ ਆ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਜੇ ਇਹ ਘਟਨਾਕ੍ਰਮ ਕਰਦਾ ਕੋਈ ਇਨਸਾਨ ਦੁਆਬੇ ਦੇ ਵਿੱਚ ਫੜਿਆ ਜਾਂਦਾ ਆ, ਉਸ ਨੂੰ ਮੌਕੇ ਤੇ ਹੀ ਸੋਧਾ ਲਾਇਆ ਜਾਵੇਗਾ ਔਰ ਸੰਵਿਧਾਨ ਨੂੰ ਤੋੜ ਮਰੋੜਨ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਆਪ ਸੰਵਿਧਾਨ ਦੇ ਜੋ ਰਾਖੇ, ਸਾਡਾ ਸੰਸਾਰ, ਜੋ ਭਾਈਚਾਰਾ, ਇਹ ਆਪ ਕਰਾਂਗੇ। ਇਹ ਗੰਦੀਆਂ ਸਰਕਾਰਾਂ ਤੇ ਸਾਨੂੰ ਯਕੀਨ ਨਹੀਂ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਕਾਲ ਆਈ, ਅਸੀਂ ਉਸ ਕਾਲ ਦਾ ਵੱਧ ਚੜ੍ਹ ਕੇ ਸਾਥ ਦਿਆਂਗੇ ਪਿੰਡ ਧੁਲੇਤੇ ਤੋਂ। ਔਰ ਅਸੀਂ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਇਸ ਚੀਜ਼ ਤੇ ਗੌਰ ਕੀਤਾ ਜਾਵੇ, ਕੋਈ ਵੀ ਇਦਾਂ ਦੀ ਨੌਜਵਾਨਾਂ ਦੇ ਹਿਰਦੇ ਵਲੂੰਧਰਨ ਵਾਲੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਜੈ ਭੀਮ, ਜੈ ਭਾਰਤ।
ਜੈ ਭਾਰਤ। ਜੋ ਸਾਡੇ ਅੱਜ ਬਾਬਾ ਸਾਹਿਬ ਨਾਲ, ਸਾਡੇ ਮਸੀਹਾ ਦੇ ਨਾਲ, ਸਾਡੇ ਬੱਚਿਆਂ ਦੇ ਬਾਪ ਦੇ ਨਾਲ ਇਹ ਦੁਰਘਟਨਾ ਵਰਤੀ ਆ, ਉਹ ਕਿਸੇ ਨਾਲ ਨਾ ਹੋਵੇ। ਸਾਡਾ ਤਾਂ ਸਹਾਰਾ ਹੀ ਇਹ ਆ, ਸਾਡੇ ਅਦਾਲਤਾਂ ਦਾ ਸਹਾਰਾ ਹੀ ਇਹੀ ਆ। ਜੋ ਸਾਡੇ ਬੱਚਿਆਂ ਨੂੰ ਸਕੂਲ ਦੇ ਦਰਵਾਜ਼ੇ ਖੋਲ੍ਹੇ ਇਸ ਬਾਬਾ ਸਾਹਿਬ ਨੇ ਸਾਡੇ ਵਾਸਤੇ ਖੋਲ੍ਹੇ। ਸਾਡੀ ਤਾਕਤ, ਸਾਡਾ ਮਸੀਹਾ, ਸਾਡਾ ਸਭ ਕੁਝ ਬਾਬਾ ਸਾਹਿਬ ਆ। ਜੋ ਭਗਵਾਨ ਨੂੰ ਮੰਨਦੇ ਆ, ਅਸੀਂ ਰੱਬ ਨੂੰ ਮੰਨਦੇ, ਸਾਡਾ ਬਾਬਾ ਸਾਹਿਬ ਹੀ ਆ, ਜੋ ਕੁਝ ਹੈ ਸਾਡਾ ਬਾਬਾ ਸਾਹਿਬ ਹੀ ਆ। ਜੈ ਭੀਮ, ਜੈ ਭਾਰਤ। ਜੋ ਨੇ ਵੀ ਇਹ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਵੱਧ ਤੇ ਵੱਧ ਸਜ਼ਾ ਦਿੱਤੀ ਜਾਵੇ ਔਰ ਸਜ਼ਾ ਵੀ ਸਾਨੂੰ ਦਿਖਾਲੀ ਜਾਵੇ ਵੀ ਇਹਨੇ ਆਹ ਘਟਨਾ ਕੀਤੀ ਆ ਤੇ ਇਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਸਾਡੀ ਇਹੀ ਸਰਕਾਰ ਅੱਗੇ ਬੇਨਤੀ ਆ, ਜੋ ਵੀ ਇਹਨੂੰ ਸਜ਼ਾ ਬਣਦੀ ਕਾਨੂੰਨ ਦੇਵੇ ਇਹਨੂੰ। ਇਹ ਸਰਕਾਰਾਂ ਤੇ ਸਾਨੂੰ ਕੋਈ ਯਕੀਨ ਨਹੀਂ ਹੈਗਾ। ਇਹ ਸਰਕਾਰਾਂ ਦੇਖੋ ਸਾਡੇ ਅਦਾਲਤਾਂ ਦੇ ਨਾਲ, ਇਹ ਸਾਡੇ ਮਸੀਹਾ ਦੇ ਨਾਲ ਇਹ ਛੇੜਛਾੜ ਕੀਤੀ ਆ, ਇਹਨੇ ਚੰਗੀ ਨਹੀਂ ਕੀਤੀ ਹੈਗੀ, ਚੰਗੀ ਨਹੀਂ ਕੀਤੀ। ਇਹਨਾਂ ਨੂੰ ਸਜ਼ਾ, ਵੱਧ ਤੇ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਤੇ ਸੈਕਟਰ ਪ੍ਰਧਾਨ ਫਿਲੌਰ ਤੋਂ। ਤੇ ਬੜੇ ਦੁਖਦਾਈ ਦੀ ਖਬਰ ਆ। ਕਈ ਟਾਈਮ ਤੋਂ, ਜਿਸ ਦਿਨ ਤੋਂ ਇਹ ਕੰਮ ਹੋਇਆ, ਸਾਨੂੰ ਨੀਂਦ ਨਹੀਂ ਆਉਂਦੀ। ਤੇ ਸਾਨੂੰ ਉਹ ਦੁੱਖ ਸੀਗਾ ਜਿਸ ਦਿਨ ਨਾ ਬਾਪੂ ਦੀ ਡੈਥ ਹੋਈ ਸੀ, ਉਹ ਦੁੱਖ ਇਸ ਵਾਰ ਲੱਗਾ ਜਦੋਂ ਇਹ ਬੰਦੇ ਨੇ ਨਾ ਘਿਨਾਉਣੀ ਹਰਕਤ ਕੀਤੀ। ਸਰਪੰਚ ਸਾਹਿਬ ਨੇ ਕਿਹਾ, ਸੁੱਖੀ ਮੇਰਾ ਛੋਟਾ ਭਰਾ ਆ, ਮੈਂ ਬੜੀ ਇੱਜ਼ਤ ਕਰਦਾ, ਉਹ ਮੇਰੀ ਕਰਦਾ। ਜੋ ਉਹਨੇ ਗੱਲ ਕਹੀ, ਦੁਆਬੇ 'ਚ ਹੁੰਦਾ ਜਾਂ ਨਾ ਸਾਡੇ ਏਰੀਏ 'ਚ ਹੁੰਦਾ, ਅਸੀਂ ਖੁਦ ਮਾਰ ਦੇਣਾ ਸੀ ਜਾਨੋਂ।
ਕੋਈ ਜਾਂਦਾ ਜਾਂ ਸਾਡਾ ਪਿੰਡ ਜਾਂਦਾ। ਚਲੋ ਅਸੀਂ ਕਈਆਂ ਪਾਸੇ ਤੋਂ ਅੱਡ ਹੋ ਜਾਈਦਾ, ਪਰ ਜਿਹੜਾ ਨਾ ਇਦਾਂ ਦੀ ਗੱਲ ਹੁੰਦੀ ਹੈ, ਫਿਰ ਅਸੀਂ ਸਾਰੇ ਇੱਕ ਹੁੰਦੇ ਹਾਂ। ਕਦੀ ਐਸਸੀ ਭਾਈਚਾਰਾ ਕਦੀ ਦੂਜਾ ਨਹੀਂ ਹੁੰਦਾ। ਤੇ ਇੱਕ ਗੱਲ ਹੋਰ ਕਹਿਣੀ ਸਾਨੂੰ ਸਾਰਿਆਂ ਨੂੰ, ਤੇ ਬੜਾ ਦੁਖਦਾਈ ਦੀ ਖਬਰ ਆ ਇਹ, ਮੈਨੂੰ ਬੜਾ ਜ਼ਿਆਦਾ ਦੁੱਖ ਲੱਗਾ, ਬਹੁਤ ਜ਼ਿਆਦਾ। ਤੇ ਮੈਨੂੰ ਬੜਾ ਅੱਜ ਵਧੀਆ ਫੀਲ ਹੋਇਆ ਅੱਜ ਜੋ ਐਸਸੀ ਭਾਈਚਾਰਾ ਸਾਡੇ ਨਾਲ ਪੰਚਾਇਤ ਸਾਰੀ ਖੜੀ ਆ, ਅਸੀਂ ਨਾ ਇੱਥੇ ਸਾਰਾ ਸਤਿਕਾਰਯੋਗ ਆ। ਮੈਂ ਬੜੀ ਰਿਸਪੈਕਟ ਕੀਤੀ ਇਹਨਾਂ ਦੀ, ਮੈਨੂੰ ਬੜਾ ਵਧੀਆ ਲੱਗਾ ਜੋ ਸਾਡੇ ਨਾਲ ਅੱਜ ਹੋਇਆ। ਠੀਕ ਹੈ ਜੀ, ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅੱਜ ਬਹੁਤ ਹੀ ਮੰਦਭਾਗੀ ਖਬਰ ਆ ਜਿਹੜੀ ਆ ਸੁਣੀ ਆ। 26 ਜਨਵਰੀ ਨੂੰ 1950 ਨੂੰ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਸੀਗਾ ਉਹ ਲਾਗੂ ਹੋਇਆ ਸੀ, ਜਿਹਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਸੀਗੇ। ਔਰ 26 ਜਨਵਰੀ ਨੂੰ ਹੀ ਇਹ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਿਆ ਗਿਆ, ਉਹਨਾਂ ਭੰਨ ਤੋੜ ਕੀਤੀ ਗਈ। ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਦੂਜੀ ਗੱਲ ਇਹ ਆ ਵੀ 6 ਦਸੰਬਰ ਨੂੰ ਬਾਬਰੀ ਮਸਜਿਦ ਢਾਈ ਗਈ, ਉਹ ਵੀ ਬੜੀ ਮੰਦਭਾਗੀ ਗੱਲ ਸੀਗੀ। ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਇਹ 26 ਜਨਵਰੀ ਨੂੰ ਜਾਂ ਆਪਣੇ 6 ਦਸੰਬਰ ਨੂੰ ਜਾਂ ਆਪਣੇ ਜਿਹੜੇ ਆ ਅਸ਼ੋਕ ਵਿਜੇ ਦਸ਼ਮੀ ਵਾਲੇ ਦਿਨ ਨੂੰ, ਉਸ ਦਿਨ ਹੀ ਕਿਉਂ ਹੁੰਦੀਆਂ ਨੇ? ਇੱਕ ਸੋਚਣ ਵਾਲੀ ਗੱਲ ਆ। ਇਹ ਜਦੋਂ ਵੀ ਕੋਈ ਘਟਨਾ ਹੁੰਦੀ ਆ, ਜਦੋਂ ਸਾਡੇ ਮਹਾਂਪੁਰਸ਼ਾਂ ਦਾ ਕੋਈ ਨਾ ਕੋਈ ਰਹਿਬਰਾਂ ਦਾ ਦਿਨ ਹੁੰਦਾ ਆ, ਉਦੋਂ ਹੀ ਇਹ ਘਟਨਾਵਾਂ ਵਾਪਰਦੀਆਂ ਨੇ। ਤੇ ਹੁਣ ਵੀ ਬੀਜੇਪੀ ਵਾਲਿਆਂ ਨੇ ਸਾਨੂੰ ਜਿਹੜਾ ਆ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਦੱਸੋ, ਜਿਹੜੇ ਉਹਦੇ ਮਾਤਾ ਦਾ ਬਿਆਨ ਆਇਆ ਟੀਵੀ ਦੇ ਵਿੱਚ ਮੈਂ ਸੁਣ ਰਿਹਾ ਸੀਗਾ, ਉਹ ਮਾਤਾ ਕਹਿੰਦੀ ਵੀ 3 ਸਾਲ ਤੋਂ ਦੁਬਈ ਗਿਆ ਸੀਗਾ। ਅਗਰ ਉਹ 3 ਸਾਲ ਤੋਂ ਦੁਬਈ ਗਿਆ ਸੀ ਤੇ ਉਹਨੂੰ ਅਸੀਂ ਦੇਖਿਆ ਨਹੀਂ। ਫਿਰ ਪੱਤਰਕਾਰ ਨੇ ਉਹਨੂੰ ਸਵਾਲ ਕੀਤਾ ਵੀ ਉਹ ਤੁਸੀਂ ਉਹਨੂੰ ਕਿੰਨੇ ਦਿਨ ਤੋਂ ਦੇਖਿਆ? ਉਹ ਕਹਿੰਦੇ 1.5 ਸਾਲ ਤੋਂ ਦੇਖਿਆ। ਜੇਕਰ ਉਹ 3 ਸਾਲ ਤੋਂ ਗਿਆ ਸੀ ਤੇ 1.5 ਸਾਲ ਤੋਂ ਕਿੱਥੋਂ ਦੇਖ ਲਿਆ ਉਹਨੇ? ਫਿਰ ਉਹਨੇ ਗੱਲ ਕੀਤੀ ਵੀ ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਵੀ ਜਿਹੜਾ ਅੰਮ੍ਰਿਤਸਰ ਤੁਹਾਡਾ ਬੇਟਾ ਆਕਾਸ਼ ਗਿਆ ਆ? ਉਹ ਕਹਿੰਦੀ ਵੀ ਆਪਣੇ ਪਿਛਲੇ 3 ਮਹੀਨੇ ਤੋਂ ਉੱਥੇ ਗਿਆ ਆ। ਤੇ ਜਦੋਂ ਉਹਨੂੰ ਇਹ ਨਹੀਂ ਪਤਾ ਵੀ ਮੇਰਾ ਬੇਟਾ ਉੱਥੇ ਗਿਆ ਆ 3 ਮਹੀਨੇ ਤੋਂ ਅੰਮ੍ਰਿਤਸਰ ਦੇ ਵਿੱਚ, ਤੇ ਉਹਨੂੰ ਕਿੱਦਾਂ ਪਤਾ ਚੱਲ ਗਿਆ? ਘਰ ਉਹ ਆਉਂਦਾ ਜਾਂਦਾ ਨਹੀਂ, ਘਰੇ ਉਹਦੀ ਕੋਈ ਆਉਣੀ ਜਾਣੀ ਨਹੀਂ, ਕਿਸੇ ਘਰ ਦੇ ਨਾਲ ਨਹੀਂ, ਕਿਸੇ ਪਿੰਡ ਦੇ ਵਿੱਚ ਨਾਲ ਨਹੀਂ, ਤੇ ਫਿਰ ਉਹ ਆਕਾਸ਼ ਜਿਹੜਾ ਆ ਉਹ ਮੋਗੇ ਤੋਂ ਹਰਮੰਦਰ ਉੱਥੇ ਅੰਮ੍ਰਿਤਸਰ ਕਿੱਦਾਂ ਚਲੇ ਗਿਆ? ਸੋਚਣ ਵਾਲਾ ਵਿਸ਼ਾ ਆ। ਦੂਜੀ ਗੱਲ ਹੈ, ਪ੍ਰਸ਼ਾਸਨ ਇਸ ਪਹਿਲੂ ਤੇ ਧਿਆਨ ਕਿਉਂ ਨਹੀਂ ਦੇ ਰਿਹਾ? ਜਦੋਂ ਪੱਤਰਕਾਰ ਇਹ ਸਵਾਲ ਕਰ ਸਕਦਾ ਤੇ ਪ੍ਰਸ਼ਾਸਨ ਕਿਉਂ ਨਹੀਂ ਕਰ ਸਕਦਾ ਉਹਨੂੰ? ਪ੍ਰਸ਼ਾਸਨ ਉਹਨੂੰ ਇੰਟਰੋਗੇਟ ਕਰੇ, ਇੰਟਰੋਗੇਟ ਕਰਕੇ ਜਿਹੜੀ ਬਣਦੀ ਕਾਰਵਾਈ ਆ ਉੱਤੇ ਐਨਐਸਏ ਲਗਾਇਆ ਜਾਵੇ, ਨੈਸ਼ਨਲ ਸਿਕਿਉਰਿਟੀ ਜਿਹੜਾ ਐਕਟ ਲਾਇਆ ਜਾਵੇ, ਉਹਦੇ ਤਹਿਤ ਉਹਨੂੰ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਤਾਂ ਕਿ ਅਗਾਂਹ ਤੋਂ ਕੋਈ ਅਜਿਹੀ ਘਟਨਾ ਨਾ ਵਾਪਰੇ। ਜੇਕਰ ਸਰਕਾਰ ਅਜਿਹਾ ਨਹੀਂ ਕਰ ਸਕਦੀ ਤਾਂ ਸਾਡੇ ਹਵਾਲੇ ਕਰ ਦੇਵੇ ਤਾਂ ਅਸੀਂ ਆਪੇ ਕਰ ਦਿਆਂਗੇ ਜੋ ਕਰਨਾ ਉਹਨੂੰ। ਅਸੀਂ ਤਾਂ ਸਾਡਾ ਜਿਹੜਾ ਐਸਸੀ ਭਾਈਚਾਰਾ ਆ, ਸਾਡੇ ਨਾਲ ਜਿਹੜੇ ਦੂਸਰਾ ਵੀ ਆਪਣੇ ਭਾਈਚਾਰਾ ਆ, ਅਸੀਂ ਇਕਜੁੱਟ ਆ, ਇਕਜੁੱਟ ਰਹਾਂਗੇ। ਸਾਡੇ ਵਿੱਚ ਜਿਹੜੀ ਆ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕੋਈ ਪਾਰਟੀ ਨਾ ਕੋਈ ਹੋਰ ਕਰੇ, ਨਾ ਹੀ ਅਸੀਂ ਆਪਣੇ ਵਿੱਚ ਫੁੱਟ ਪੈਣ ਦੇਵਾਂਗੇ। ਅਸੀਂ ਭਾਈਚਾਰਕ ਸਾਂਝ ਦਾ ਪ੍ਰਤੀਕ ਰੱਖਾਂਗੇ। ਦੂਜੀ ਗੱਲ ਇਹ ਆ ਵੀ ਜੇਕਰ ਉਹਨੂੰ ਸਰਕਾਰਾਂ ਨਹੀਂ ਸਾਂਭ ਸਕਦੀਆਂ ਤੇ ਫਿਰ ਸਾਨੂੰ ਦੇ ਦੇਣ, ਉਹ ਸਾਡੇ ਹਵਾਲੇ ਕਰ ਦੇਣ, ਅਸੀਂ ਆਪੇ ਸੋਧਾ ਲਾ ਦਿਆਂਗੇ ਉਹਦਾ।
ਜਦੋਂ ਅਸੀਂ ਸੋਧਾ ਲਾਵਾਂਗੇ ਤਾਂ ਸਾਨੂੰ ਆਪਣੇ ਆਪ ਇਨਸਾਫ ਮਿਲ ਜਾਊਗਾ ਤੇ ਅਗਾਂਹ ਤੋਂ ਕੋਈ ਇੱਦਾਂ ਦੀ ਕਾਰਵਾਈ ਨਹੀਂ ਕਰੂਗਾ। ਤੇ ਮੈਂ ਤਾਂ ਇਹੀ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਮੰਗ ਕਰਦਾ ਕਿ ਡੂੰਘਾਈ ਤੱਕ ਜਿਹੜੀ ਇਹ ਜਾਂਚ ਕੀਤੀ ਜਾਵੇ, ਇਹਦੇ ਪਿੱਛੇ ਹੈ ਕੌਣ ਸੀ, ਇਹਦੇ ਪਿੱਛੇ ਪਹਿਲੂ ਕੌਣ ਸੀਗਾ, ਕਿਹਨੇ ਇਹ ਘਟਨਾ ਜਿਹੜੀ ਆ 26 ਜਨਵਰੀ ਨੂੰ ਕਿਉਂ ਰਚੀ ਆ। ਤੇ ਜਲਦੀ ਤੋਂ ਜਲਦੀ ਜਿਹੜਾ ਆ ਉਹਦੇ ਰਿਮਾਂਡ ਦਿੱਤਾ, ਆਪਣੇ ਮਾਨਯੋਗ ਕੋਰਟ ਸਾਹਿਬ ਨੇ 4 ਦਿਨ ਦਾ ਰਿਮਾਂਡ ਦਿੱਤਾ। 4 ਦਿਨ ਦੇ ਰਿਮਾਂਡ ਦੇ ਵਿੱਚ ਉਹਦੀ ਪੁੱਛ ਪੜਤਾਲ ਕੀਤੀ ਜਾਵੇ। ਪੁੱਛ ਪੜਤਾਲ ਕਰਕੇ ਜਿਹੜੇ ਵੀ ਉਹਦੇ ਪਿੱਛੇ ਹੱਥ ਆ, ਉਹਨਾਂ ਨੂੰ ਜਲਦੀ ਜਲਦੀ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ ਜਾਂ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।